ਸਤਿ ਸ੍ਰੀ ਅਕਾਲ ਜੀ। ਕਰੋ ਦਰਸ਼ਨ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਜੀ ਦੇ।
ਅੜ ਗਿਆ ਵਲੌਗ, ਅੜ ਗਿਆ ਵਲੌਗ, ਅੜ ਗਿਆ ਵਲੌਗ।
ਪਾਣੀ ਪੀ ਲਈਏ। ਬਹੁਤ ਹੀ ਵਧੀਆ ਦ੍ਰਿਸ਼ ਹੈ, ਕਰੋ ਦਰਸ਼ਨ। ਤੜਕੇ 2:30 ਵਜੇ ਸੰਗਤਾਂ ਗਾਗਰ ਭਰ ਕੇ ਲਿਆਈਆਂ। ਪਹਿਲਾਂ ਇਸ਼ਨਾਨ ਕਰਾਇਆ ਨਿਸ਼ਾਨ ਸਾਹਿਬ ਦਾ, ਫਿਰ ਅੰਦਰ ਅੰਗੀਠਾ ਸਾਹਿਬ ਦਾ। ਬਹੁਤ ਹੀ ਸ਼ਰਧਾ ਦੇ ਨਾਲ ਕਰੋ ਜੀ ਤਖਤ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ। ਤੁਹਾਡੀ ਵੀਡੀਓ ਵੇਖਣ ਦੇ ਲਈ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।